ਦਸੋ ਇਹ ਕਦੋਂ ਦਾ ਬਣਿਆ ਆ ਵਾ ਇਹ ਭੈਣ ਜੀ ਜੋ ਸਾਡੇ ਵੱਡੇ ਆ ਨਾ ਉਹ ਦੱਸਦੇ ਰਹੇ ਨੇ ਪਈ ਇਹ ਬਾਦਸ਼ਾਹਾਂ ਦੀ ਰਾਮਗਾਸੀ ਜਦੋਂ ਦਿੱਲੀ ਤੋਂ ਤੁਰਦੇ ਸੀ ਉਹਨਾਂ ਜਦੋਂ ਇੱਥੇ ਇਹਨਾਂ ਨੂੰ ਰਾਤ ਪੈਂਦੀ ਸੀ ਉਹ ਫਿਰ ਇੱਥੇ ਰੈਟ ਕਰਕੇ ਫਿਰ ਅੱਗੇ ਗਾਂ ਲਾਹੌਰ ਨੂੰ ਜਾਂਦੇ ਸੀ ਜਿੱਧਰ ਵੀ ਅਗਲੇ ਸ਼ਹਿਰਾਂ ਨੂੰ ਜਾਣਾ ਹੁੰਦਾ ਸੀ ਅੱਛਾ ਇਹ ਕਿ ਨੂਰ ਝਾਂ ਰਾਣੀ ਦੇ ਵੇਲੇ ਤੋਂ ਵੀ ਇਹ ਪਹਿਲਾਂ ਦੇ ਬਣਿਆ ਬਣਿਆ ਤੇ ਤਾਂ ਇਹ ਸਿਮਿਆਣੀ ਵੇਖੋ ਬਿਲਕੁਲ ਇਹਦੇ ਵਿੱਚ ਕੋਈ ਟ੍ਰਿਪ ਸੀ ਜਿਹੜੀ ਸਿਮ ਨਹੀਂ ਆਈ ਕਿੰਨੀ بارش ਹੋਈ ਆ ਪਰ ਇਹ ਸਿਮਿਆਣੀ ਆ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਹਜੇ ਤੱਕ ਇਹ ਇਹਨੂੰ ਢਾ ਨਹੀਂ ਰਿਹਾ ਜਾਣ ਬੁੱਝ ਕੇ ਕਿਉਂਕਿ ਇਹਨਾਂ ਨੂੰ ਕੋਈ ਤਕਲੀਫ ਨਹੀਂ ਦੇ ਰਿਹਾ ਨਾ ਤਾਂ ਪਾਣੀ ਸਿਮ ਦਾ ਇਹਦੇ ਤਾਂ ਤੇ ਨਾ ਕੋਈ ਨੇਰੀ ਝਖੜ ਦਾ ਖਤਰਾ ਇਹਦੇ ਤੋਂ ਕੋਈ ਵੀ ਇਹਨਾਂ ਨੂੰ ਤਕਲੀਫ ਨਹੀਂ ਦੇ ਰਿਹਾ ਇੰਨਾ ਮਜ਼ਬੂਤ ਬਣਿਆ ਹੋਇਆ ਵਾ ਅੱਛਾ ਇਹ ਰਾਮ ਘਰ ਸੀ ਕਿ ਉਹਨਾਂ ਦੇ ਵਧੀਆ ਗੈਸਟ ਹਾਊਸ ਸੀ ਜਿੱਥੇ ਰੁਕਦੇ ਸੀ ਉਹ ਹਨਾ ਕਿਉਂ ਆ ਕੇ ਰੁਕਦੇ ਹੂੰ ਅੱਛਾ ਇਹ ਚਾਰ ਬੁਰਜੀਆਂ ਸੀ ਹਾਂ ਇਹ ਕੰਬੋਲੇ ਥਾ ਅੱਛਾ ਉੱਥੇ ਕਦੀਪ ਹੁਣਾਂ ਨੇ ਇੱਕ ਪਿੱਲਾੜਾ ਬਹੁਤ ਸੀ ਨਾ ਅੱਛਾ ਇੱਕ ਉਹ ਜੀ ਪ੍ਰੈਸ ਉੱਥੇ ਛਪਦੇ ਹੁੰਦੇ ਸੀ ਰਸਾਲੇ ਮਜੂਮ ਕਰਕੇ ਵਿਖਾਈ ਤੁਹਾਨੂੰ ਸਾਲੇ ਛਪਦੇ ਸੀ ਇਹ ਬਿਲਡਿੰਗ ਪੁਰਾਣੀ ਰਹਿ ਗਈ ਆ ਤੇ ਚਾਹੇ ਕਿ ਇਹ ਬਿਲਡਿੰਗ ਪੁਰਾਣੀ ਰਹਿ ਗਈ ਜਿਹੜੀ ਆਪਾਂ ਤੁਹਾਨੂੰ ਦਿਖਾ ਚੁੱਕੇ ਆ ਬਾਕੀ ਸਾਰੇ ਹੀ ਜਿਹੜੇ ਹਾਂਜੀ ਹਾਂਜੀ ਟਾ ਟਾ ਕੇ ਤੇ ਇੱਕ ਦੋ ਘਰ ਉਹ ਵੇਖੋ ਕਿੰਨਾ ਨੀਵਾ ਆ ਨਾ ਜਿਹੜਾ ਇਹ ਵੀ ਪੁਰਾਣਾ ਇਹ ਮੈਂ ਅੱਗੇ ਵੀ ਵਿਖਾਇਆ ਹੈਗਾ ਇੱਕ ਬਲੌਗ ਦੇ ਵਿੱਚ ਫਿਰ ਕਿਸੇ ਦਿਨ ਆਵਾਂਗੇ ਤੇ ਤੁਹਾਨੂੰ ਫਿਰ ਵਿਖਾਵਾਂਗੇ ਹੁਣ ਇਸ ਟਾਈਮ ਤੇ ਫਾਊਂਡੇਸ਼ਨ ਇਹ ਬਣੀ ਹੋਈ ਆ ਇਹ ਬਿਲਕੁਲ ਆਪਣੇ ਘਰ ਦੇ ਨੇੜੇ ਆ ਏ ਬਣੀ ਹੋਈ ਏ ਲੇਖਕਾਂ ਦਾ ਧੁਰਾ ਏ ਜੀ ਲੇਖਕ ਸਾਰੇ ਇੱਥੇ ਹੁੰਦੇ ਆ ਬਹੁਤ ਬਹੁਤ ਛੋਟੀ ਦੇ ਕਲਾਕਾਰ ਜਿਹੜੇ ਆ ਲੇਖਕ ਹਰ ਤਰ੍ਹਾਂ ਦੇ ਕਲਾਕਾਰ ਜਿਹੜੇ ਇੱਥੇ ਹੁੰਦੇ ਆ ਇਹ ਆ ਫਾਉਂਡੇਸ਼ਨ ਪ੍ਰੀਤ ਭਵਨ ਪ੍ਰੀਤ ਲੜੀ ਪ੍ਰੀਤ ਭਵਨ ਇਹ ਮੈਂ ਘਰੋਂ ਹੀ ਹੁਣ ਜ਼ੂਮ ਕਰਕੇ ਕੈਮਰਾ ਤੇ ਥੋੜਾ ਇਹਦੀ ਵੀਡੀਓ ਲਈ ਆ ਉਹ ਪਿੰਡ ਆ ਬਸ ਛੋਟਾ ਜਿਹਾ ਪਿੰਡ ਆ ਜੀ ਪਿੰਡ ਬਹੁਤ ਪਿਆਰ ਨਾਲ ਰਹਿੰਦਾ ਆ ਸਤਕਾਰ ਨਾ ਰਹਿੰਦਾ ਵਧੀਆ ਰਹਿੰਦੇ ਆਪਸ ਵਿੱਚ ਓਕੇ ਜੀ ਬਾਏ ਪਿੰਡਾਂ ਵਰਗੀਆਂ ਜਿਹੜੀਆਂ ਕੀ ਰੌਣਕਾਂ ਨਹੀਂ ਮਿਲਦੀਆਂ ਵੇਖੋ ਕੇਲਿਆਂ ਦਾ ਬੁੱਟਾ ਕੇਲੇ ਸੁਖਚਾਣ ਅੰਮ੍ਰਿਤ ਤਾਂ ਲਾਈਆਂ ਜੀ ਸਬਜ਼ੀਆਂ ਤੋਰੀਆਂ ਇਹ ਵੱਡੇ ਚਾਚਾ ਜੀ ਨੇ ਲਾਈਆਂ ਆ ਵੇਖੋ ਫੰਡਰੇਸ਼ਨ ਇਹ ਸਾਡੇ ਘਰ ਤੋਂ ਬਸ ਇੱਕ ਕਿੱਲੇ ਦੀ ਵਿੱਥਤ ਹੈ ਦੇਖੋ ਬਾਹਰੋਂ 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 ਬਾਹਰ ਮਖਰ ਬਣਾ ਦਵਾ ਚਾਚੇ ਦੀਆਂ ਸੱਤੀਆਂ ਦੀ ਇੱਥੇ ਲੱਗੇ ਚਾਚੀ ਹਾਂ ਕਦੂ ਤੇ ਇੱਧਰ ਨੇ ਲੱਗਾ ਕੋਈ ਨਿਕਾਜ ਅੱਜ ਲੱਭਾ ਇਹਦੇ ਬੜਾ ਚਿਹਰਾ ਗਵਰੀ ਤਰਿਆ ਨਹੀਂ ਮੈਂ ਤੇਨ ਬੇਰਣਾ ਬੇਰਣਾ ਅੱਜ ਕੀ ਕਰ ਲਿਆ ਹੈ ਅੱਛਾ ਇਹ ਲੱਗਦਾ ਨਹੀਂ ਆ ਸਾਡੀ ਕੱਟੀ ਆ ਸਾਡੀ ਕੱਟੀ ਤੇ ਆ ਸਾਡੇ ਗਾਂ ਮੇਰੀ